ਜਿਹੜੇ ਸੱਚੇ ਲੋਕ ਵਾਕਿਆ ਹੀ ਸੱਚ ਦਾ ਸੁਨੇਹਾ ਲੈ ਕੇ ਲੋਕਾਂ ਦੇ ਘਰ ਘਰ ਜਾਂਦੇ ਸੀ, ਆਮ ਆਦਮੀ ਪਾਰਟੀ ਦਾ ਸੁਨੇਹਾ ਪਹੁੰਚਾਉਂਦੇ ਸੀ, ਕੀ ਗੱਲ ਉਹਨਾਂ ਨੂੰ ਇਹ ਗੱਲ ਨਹੀਂ ਚੁਭੀ? ਪਰ ਕੋਈ ਬਾਹਰੋਂ ਆਣ ਕੇ ਪੰਜਾਬ ਦੇ ਬਾਰੇ ਪੰਜਾਬ ਦੇ ਲੋਕਾਂ ਨੂੰ ਇਹ ਗੱਲਾਂ ਕਵੇ, ਇਹ ਚਿਤਾਰੇ ਕਿ ਸਾਨੂੰ ਜੋ ਵੀ ਕਰਨਾ ਪਿਆ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਲਈ, ਸੱਤਾ 'ਚ ਰਹਿਣ ਲਈ, ਅਸੀਂ ਚਾਹੇ ਉਹਨਾਂ ਨੂੰ ਝੂਠ ਬੋਲੀਏ, ਚਾਹੇ ਛਿੱਤਰ ਮਾਰੀਏ, ਚਾਹੇ ਉਹਨਾਂ ਨੂੰ ਡਾਂਗਾਂ ਨਾਲ, ਚਾਹੇ ਕਿਸੇ ਤਰ੍ਹਾਂ ਵੀ, ਅਸੀਂ ਵੋਟ ਲੈਣੀ, ਅਸੀਂ ਸੱਤਾ 'ਚ ਰਹਿਣਾ। ਮੈਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਜਾਂ ਮੈਂ ਸਰਕਾਰ ਦੇ ਖਿਲਾਫ ਨਹੀਂ, ਪਰ ਇਹ ਗੱਲਾਂ ਜਿਹੜੀਆਂ ਹੋ ਰਹੀਆਂ, ਕੀ ਇਹ ਠੀਕ ਹੈ? ਮਤਲਬ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਮਾਨ ਸਾਹਿਬ ਤੁਹਾਡੇ ਕੋਲ ਚੁਟਕਲੇ ਹੀ ਸੁਣਦੇ ਆ ਰਹੇ ਹਾਂ, ਤਾਂ ਉਹ ਸਾਨੂੰ ਪੂਰੇ ਦੇਸ਼ ਨੂੰ ਸੋਚਣ ਦੀ ਲੋੜ ਆ ਕਿ ਕੀ ਸਾਡੀ ਵੋਟ ਦੀ ਅਹਿਮੀਅਤ ਰਹਿ ਗਈ। ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ, ਆਦਾਬ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜੱਸੀ ਨਿਹਾਲੂਵਾਲ, Panjaab highlights ਤੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਵਿਚਾਰ ਚਰਚਾ। ਤੇ ਅੱਜ ਖਾਸ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਹੈ। ਕੁਝ ਸਵਾਲ ਨੇ ਮੇਰੇ ਪੰਜਾਬ ਦੇ ਸੂਝਵਾਨ ਵੋਟਰਾਂ ਨੂੰ, ਪੰਜਾਬ ਦੀ ਆਮ ਜਨਤਾ ਨੂੰ, ਤੇ ਪੰਜਾਬ ਦੇ ਹਿੱਤ ਵਿੱਚ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਬਹੁਤ ਵੱਡੇ ਵੱਡੇ ਨਾਮਵਰ ਪੱਤਰਕਾਰਾਂ ਨੂੰ, ਤੇ ਖਾਸ ਕਰਕੇ ਸ਼ੁਰੂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਘਰ ਘਰ ਇੱਕ ਸੱਚ ਦਾ ਸੁਨੇਹਾ ਲੈ ਕੇ ਜਾਣ ਵਾਲੇ ਆਮ ਆਦਮੀ ਪਾਰਟੀ ਦੇ ਆਮ ਵਰਕਰਾਂ ਨੂੰ। ਮੇਰੇ ਇਹ ਸਵਾਲ ਅੱਜ ਇਸ ਲਈ ਨੇ ਕਿ ਜਿਹੜੇ ਹਾਲਾਤ ਅੱਜ ਪੰਜਾਬ ਵਿੱਚ ਜਾਂ ਅੱਜ ਚਰਚਾ ਜਿਹੜੀ ਪੰਜਾਬ ਵਿੱਚ ਛਿੜੀ ਹੋਈ ਹੈ, ਕੀ ਤੁਹਾਨੂੰ ਸਾਰਿਆਂ ਨੂੰ ਇਹ ਠੀਕ ਲੱਗਦੀ ਪਈ ਹੈ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਕੁਝ ਦਿਨ ਪਹਿਲਾਂ ਸਾਡੇ ਪੰਜਾਬ ਦੀ ਇੱਕ ਹੋਣਹਾਰ ਟੀਚਰ, ਸਾਡੀ ਭੈਣ, ਜਿਹਨੂੰ ਉਸਦੇ ਕਲਾਸਰੂਮ ਵਿੱਚ ਪੰਜਾਬ ਪੁਲਿਸ ਵੱਲੋਂ ਨਜ਼ਰਬੰਦ ਕੀਤਾ ਗਿਆ, ਕੀ ਉਹ ਠੀਕ ਸੀ? ਕੀ ਅੱਜ ਤੱਕ ਜਾਂ ਅੱਜ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਤੁਸੀਂ ਦੇਖਿਆ? ਉਸ ਤੋਂ ਬਾਅਦ ਪੰਦਰਾਂ ਅਗਸਤ ਤੋਂ ਇੱਕ ਦਿਨ ਪਹਿਲਾਂ ਦੀ ਰਾਤ ਤੁਹਾਨੂੰ ਯਾਦ ਹੋਣਾ ਇੱਕ ਵੀਡੀਓ ਵਾਇਰਲ ਹੋਈ ਤੇ ਟੀਚਰਜ਼ ਯੂਨੀਅਨ ਦੇ ਹੀ ਇੱਕ ਮੈਂਬਰ, ਜਿਨ੍ਹਾਂ ਨੂੰ ਰਾਤ ਨੂੰ ਜਿਹੜੇ ਛੋਟਾ ਜਿਹਾ ਬੱਚਾ ਆਪਣਾ ਕੁੱਛੜ ਚੱਕ ਕੇ ਵੀਡੀਓ ਪਾ ਰਹੇ ਨੇ ਕਿ ਮੇਰਾ ਕਸੂਰ ਸਿਰਫ ਇੰਨਾ ਕਿ ਮੈਂ ਪੜ੍ਹ ਲਿਖ ਗਿਆ ਤੇ ਡਿਗਰੀਆਂ ਲੈ ਕੇ ਅੱਜ ਨੌਕਰੀ ਦੀ ਮੰਗ ਕਰ ਰਿਹਾ, ਇਸ ਲਈ ਮੈਨੂੰ ਅੱਜ ਪੁਲਿਸ ਗ੍ਰਿਫਤਾਰ ਕਰਨ ਆਈ ਹੈ ਕਿ ਮੈਂ ਆਪਣੀ ਨੌਕਰੀ ਦੀ ਮੰਗ ਕਿਤੇ ਪੰਦਰਾਂ ਅਗਸਤ ਵਾਲੇ ਦਿਨ ਸਾਡੇ ਪੰਜਾਬ ਦੇ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਤੋਂ ਨਾ ਰੱਖ ਦੇਵਾਂ। ਸੋ ਇਸ ਲਈ ਨੌਕਰੀ ਮੰਗਣਾ ਵੀ ਇੱਕ ਗੁਨਾਹ ਹੋ ਗਿਆ। ਕੀ ਇਹ ਠੀਕ ਹੈ?
ਉਸ ਤੋਂ ਬਾਅਦ ਕੁਝ ਦਿਨ ਪਹਿਲਾਂ ਇੱਕ ਵੀਡੀਓ ਬਹੁਤ ਵਾਇਰਲ ਹੋਣ ਡਈ ਹੈ। ਦਿੱਲੀ ਦੀ ਜਨਤਾ ਨੇ, ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਨੂੰ ਨਕਾਰਿਆ, ਔਰ ਤੁਹਾਨੂੰ ਯਾਦ ਹੋਣਾ ਕਿ ਸ਼ਰਾਬ ਦੇ ਘਪਲੇ ਵਿੱਚ, ਪੰਜਾਬੀ 'ਚ ਹੀ ਦੱਸ ਰਿਹਾ, ਜੇਲ੍ਹ ਵੀ ਰਹਿ ਕੇ ਆਏ ਨੇ, ਤੇ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਆ ਕਿ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਸ਼ਾਮ ਧਾਮ ਦੰਡ ਬੇਦ ਬੇਦ ਲਾਠੀ ਜੋ ਵੀ ਝੂਠ ਸੱਚ ਬੋਲਣਾ ਪਵੇ ਉਹ ਬੋਲਣਾ ਤੇ ਆਪਾਂ ਇਲੈਕਸ਼ਨ ਜਿੱਤਣੀ ਹੈ। ਹੋ ਸਕਦਾ ਪੰਜਾਬ ਦੀਆਂ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਜਾਂ ਪਾਰਟੀਆਂ ਜਿਹੜੀਆਂ ਪੰਜਾਬ ਨੂੰ ਲੀਡ ਕਰਦੀਆਂ, ਉਹਨਾਂ ਨੇ ਇਹ ਚੀਜ਼ਾਂ ਵਰਤੀਆਂ ਹੋਣ, ਬਹੁਤ ਖੂਬ ਵਰਤੀਆਂ ਹੋਣ, ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ। ਪਰ ਮੈਨੂੰ ਲੱਗਦਾ ਮੇਰੀ ਸੁਰਤ ਵਿੱਚ ਅੱਜ ਤੱਕ ਕਿਸੇ ਵੀ ਪੰਜਾਬ ਦੇ ਲੀਡਰ ਨੇ ਜਾਂ ਪੰਜਾਬ ਤੋਂ ਕਿਸੇ ਪਾਰਟੀ ਦੇ ਬਾਹਰਲੇ ਲੀਡਰ ਨੇ ਇਸ ਤਰ੍ਹਾਂ ਆਪਣੇ ਵਰਕਰਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਹਿੱਤਾਂ ਦੇ ਲਈ ਇਸ ਤਰ੍ਹਾਂ ਬਿਆਨਬਾਜ਼ੀ ਦਿੰਦਿਆਂ ਨਹੀਂ ਦੇਖਿਆ। ਸੋ ਇਹ ਛੋਟੀ ਗੱਲ ਨਹੀਂ ਹੈ, ਇਹ ਸਾਡੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਵੋਟਰਾਂ ਨੂੰ ਇੱਕ ਵੰਗਾਰ ਕਹਿ ਲਓ ਜਾਂ ਇਹ ਕਹਿ ਲਓ ਕਿ ਤੁਹਾਨੂੰ ਮੂਰਖ ਬਣਾਇਆ ਜਾ ਰਿਹਾ। ਮੂਰਖ ਇਸ ਤਰ੍ਹਾਂ ਵੀ ਕਿ ਜੇ ਪਹਿਲਾਂ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਲੈ ਕੇ ਅੱਜ ਤੱਕ ਜੇ ਅਸੀਂ ਸੋਚੀਏ ਵੀ ਆਮ ਆਦਮੀ ਪਾਰਟੀ ਨੇ ਸਾਨੂੰ ਜਿੰਨੀਆਂ ਗੱਲਾਂ ਕਹੀਆਂ, ਜੋ ਜੋ ਸਾਡੇ ਨਾਲ ਵਾਅਦੇ ਕੀਤੇ, ਜੋ ਵੀ ਇਹ ਗੱਲਾਂ ਕਰਕੇ ਸਰਕਾਰ ਪੰਜਾਬ ਵਿੱਚ ਆਈ, ਕੀ ਉਹ ਫਿਰ ਸਾਰੀਆਂ ਝੂਠ ਸੀ? ਤੇ ਝੂਠ ਹੋ ਸਕਦਾ ਅਸੀਂ ਨਾ ਵੀ ਮੰਨਦੇ, ਲੋਕ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਇੰਨੇ ਕੁ ਇੱਕ ਕੋਈ ਇਹਨਾਂ ਨਾਲ ਚੰਗਿਆਈ ਕਰ ਜਾਵੇ ਤੇ ਇਹ ਆਪਣੀ ਜਾਨ ਤੱਕ ਦੇਣ ਨੂੰ ਤਿਆਰ ਹੋ ਜਾਂਦੇ ਨੇ। ਪਰ ਅੱਜ ਇਹਨਾਂ ਨੇ ਆਪ ਹੀ ਸਾਬਤ ਕਰ ਦਿੱਤਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਕੇ, ਝੂਠ ਬੋਲ ਕੇ ਸੱਤਾ ਵਿੱਚ ਆਏ ਸੀ, ਤੇ ਆਉਣ ਵਾਲੀ ਸੱਤਾ ਜਿਹੜੀ ਹੈ ਉਹ ਹੁਣ ਇਹਨਾਂ ਨੂੰ ਸੱਤਾ ਦਾ ਜਿਹੜਾ ਨਸ਼ਾ ਜਾਂ ਸੁੱਖ ਜਿਹੜੇ ਮਿਲੇ ਆ, ਉਹ ਮੈਨੂੰ ਨਹੀਂ ਲੱਗਦਾ ਵੀ ਇਹ ਛੱਡਣਾ ਚਾਹੁੰਦੇ ਆ। ਜਿਹੜੇ ਸੁੱਖ ਭੋਗ ਰਹੇ ਆ ਇਹ ਪੰਜਾਬ ਦੇ ਸਿਰ 'ਤੇ, ਪੰਜਾਬ ਦੇ ਲੋਕਾਂ ਦੇ ਸਿਰ 'ਤੇ, ਪੰਜਾਬ ਦੀ ਆਮਦਨ ਦੇ ਸਿਰ 'ਤੇ। ਸੋ ਇਸ ਲਈ ਇਹਨਾਂ ਨੂੰ ਲੱਗਦਾ ਵੀ ਕੋਈ ਵੀ ਹਥਿਆਰ ਅਪਣਾਉਣਾ ਪਵੇ ਤੇ ਆਪਾਂ ਇਹ ਸੱਤਾ ਜਿਹੜੀ ਛੱਡਣੀ ਨਹੀਂ ਆ।
ਪਰ ਮੈਨੂੰ ਲੱਗਦਾ ਵੀ ਹੋ ਸਕਦਾ ਇਹ ਕਿਤੇ ਜੇ ਚੁੱਪ ਚਪੀਤੇ ਇਹੋ ਜਿਹੀਆਂ ਗੱਲਾਂ ਕਰਦੇ ਤਾਂ ਸਾਨੂੰ ਨਹੀਂ ਵੀ ਸੀ ਪਤਾ ਲੱਗਣਾ। ਪਰ ਬਿੱਲੀ ਜਿਹੜੀ ਕਹਿੰਦੇ ਵੀ ਉਹ ਥੈਲਿਓਂ ਬਾਹਰ ਆ ਗਈ। ਹੁਣ ਬਾ ਹੁਣ ਤਾਂ ਬਿੱਲੀ ਥੈਲਿਓਂ ਬਾਹਰ ਨਹੀਂ, ਹੁਣ ਤਾਂ ਬਿੱਲੀ ਘਰ ਘਰ ਭਾਂਡਿਆਂ 'ਚ ਮੂੰਹ ਮਾਰਨ ਲੱਗ ਪਈ ਆ। ਮੈਂ ਕਾਫੀ ਦਿਨਾਂ ਤੋਂ ਦੇਖਦਾ ਸੀ ਕਿ ਬਹੁਤ ਸਾਰੇ ਸਾਡੇ ਜਿਹੜੇ ਵੱਡੇ ਚੈਨਲ ਨੇ ਜਾਂ ਸੋਸ਼ਲ ਮੀਡੀਆ 'ਤੇ ਕਹਿ ਲਓ ਜਾਂ ਟੀ ਵੀ ਚੈਨਲ ਨੇ, ਅਖਬਾਰ ਨੇ, ਕਿੰਨਿਆਂ ਕੁ ਨੇ ਇਹ ਮੁੱਦਾ ਚੱਕਿਆ। ਇਹ ਛੋਟੀ ਗੱਲ ਨਹੀਂ ਸੀ, ਸਾਡੇ ਪੰਜਾਬ ਦੇ ਲੋਕਾਂ ਦੇ ਮੂੰਹ 'ਤੇ ਛਿੱਤਰ ਮਾਰਨ ਵਾਲੀ ਗੱਲ ਸੀ। ਪਰ ਕਿੱਡੇ ਕੁ ਜਿਹੜੇ ਪੰਜਾਬ ਦੇ ਪੱਖੀ ਹੁੰਗਾਰਾ ਭਰਨ ਵਾਲੇ ਇਹ ਸਰਕਾਰ ਬਣਨ ਤੋਂ ਪਹਿਲਾਂ ਵਾਲੇ ਪੱਤਰਕਾਰ ਜਿਹੜੇ ਸੀ, ਅੱਜ ਵੀ ਉਹ ਪੱਤਰਕਾਰੀ ਕਰਦੇ, ਕੀ ਗੱਲ ਉਹਨਾਂ ਨੂੰ ਇਹ ਗੱਲ ਸੁਣਾਈ ਨਹੀਂ ਦਿੱਤੀ? ਜਾਂ ਜਿਹੜੇ ਸੱਚੇ ਲੋਕ ਵਾਕਿਆ ਹੀ ਸੱਚ ਦਾ ਸੁਨੇਹਾ ਲੈ ਕੇ ਲੋਕਾਂ ਦੇ ਘਰ ਘਰ ਜਾਂਦੇ ਸੀ, ਆਮ ਆਦਮੀ ਪਾਰਟੀ ਦਾ ਸੁਨੇਹਾ ਪਹੁੰਚਾਉਂਦੇ ਸੀ, ਕੀ ਗੱਲ ਉਹਨਾਂ ਨੂੰ ਇਹ ਗੱਲ ਨਹੀਂ ਚੁਭੀ ਕਿ ਇਹ ਸਾਡੇ ਪੰਜਾਬੀਆਂ ਨੂੰ ਵੰਗਾਰ, ਇਹ ਪੰਜਾਬੀਆਂ ਨਾਲ ਧੋਖਾ ਹੋਣ ਦਾ ਜਿਹੜਾ ਰਾਹ ਸਿੱਧਾ ਕੀਤਾ ਜਾ ਰਿਹਾ? ਸੋ ਇਹ ਅਸੀਂ ਹਲਕੇ 'ਚ ਲੈ ਰਹੇ ਹਾਂ। ਅਗਰ ਇਹ ਸਰਕਾਰ ਝੂਠ ਬੋਲ ਕੇ ਆ ਪਿਛਲੇ ਸਾਢੇ ਤਿੰਨ ਸਾਲ ਤੋਂ ਅਸੀਂ ਦੇਖਦੇ ਹਾਂ ਕਿ ਇਹਨਾਂ ਨੇ ਇੱਕ ਵੀ ਠੋਸ ਕੰਮ ਅਗਰ ਕੀਤਾ ਹੁੰਦਾ ਜਿਹੜਾ ਲੋਕਾਂ ਨੂੰ ਲੱਗਦਾ ਕਿ ਵਾਕਿਆ ਹੀ ਸਰਕਾਰ ਬਣੀ ਹੈ, ਅਤੇ ਇਹ ਅੱਜ ਜਿਹੜੀ ਇਹ ਬਿਆਨਬਾਜ਼ੀ ਹੋਈ ਆ, ਮੈਨੂੰ ਨਹੀਂ ਲੱਗਦਾ ਕਿ ਇਹ ਕਿਸੇ ਬਾਹਰਲੇ ਲੀਡਰ ਤੋਂ ਬਿਆਨਬਾਜ਼ੀ ਇਹ ਕਰਵਾਉਣ ਦੀ ਲੋੜ ਸੀ। ਉਹ ਵੀਡੀਓ ਬਾਹਰ ਆ ਗਈ, ਹੋ ਸਕਦਾ ਨਾ ਆਉਂਦੀ ਤਾਂ ਨੱਪੀ ਰਹਿ ਜਾਂਦੀ, ਪਰ ਜੇ ਇਹ ਅੱਜ ਬਾਹਰ ਆ ਗਈ ਆ ਤਾਂ ਹੁਣ ਇਹਨਾਂ ਨੂੰ ਜਵਾਬ ਨਹੀਂ ਆ ਰਿਹਾ ਕਿ ਅਸੀਂ ਕਹੀਏ ਕੀ। ਅਤੇ ਸਾਡੇ ਲੋਕ ਜਿਹੜੇ ਆ ਉਹ ਵੀ ਕਹਿ ਲਓ ਵੀ ਜਾਂ ਤਾਂ ਫਿਰ ਸਰਕਾਰ ਦਾ ਡਰ ਕਹਿ ਲਓ, ਅਤੇ ਜਾਂ ਹੁਣ ਉਹਨਾਂ ਅੰਦਰ ਜਿਹੜੀ ਪੰਜਾਬ ਦੇ ਅੰਦਰ ਜਿਹੜੀ ਭਾਵਨਾ ਸੀ ਪੰਜਾਬ ਨੂੰ ਇੱਕ ਨਵਾਂ ਪੰਜਾਬ ਦੇਖਣ ਦੀ ਜਾਂ ਰੰਗਲਾ ਪੰਜਾਬ ਦੇਖਣ ਦੀ, ਉਹ ਖਤਮ ਹੋ ਗਈ। ਕਿਉਂਕਿ ਹੁਣ ਕਿਸੇ ਵੀ ਉਹੋ ਜਿਹੇ ਪੱਤਰਕਾਰ ਦਾ ਕੋਈ ਇਸ ਵਿਸ਼ੇ 'ਤੇ, ਚਾਹੇ ਤੁਸੀਂ ਉਹਨਾਂ ਦਾ ਪੱਖ ਹੀ ਰੱਖ ਦਿੰਦੇ ਵੀ ਉਹਨਾਂ ਦੇ ਕਹਿਣ ਦਾ ਮਤਲਬ ਇਹ ਨਹੀਂ ਆਹ ਸੀ, ਪਰ ਤੁਸੀਂ ਬੋਲਦੇ ਤਾਂ ਸਹੀ। ਤੁਸੀਂ ਤਾਂ ਯਾਰ ਬੋਲੇ ਹੀ ਨਹੀਂ ਆ ਕੋਈ। ਕੁਝ ਕੁ ਜਿਹੜੇ ਸੋਸ਼ਲ ਮੀਡੀਆ 'ਤੇ ਚੈਨਲ ਨੇ, ਮੈਂ ਉਹਨਾਂ ਦੀਆਂ ਵੀਡੀਓ ਦੇਖੀਆਂ ਔਰ ਦਲੇਰੀ ਨਾਲ ਜਿਹੜੇ ਨਿਡਰ ਹੋ ਕੇ ਕੰਮ ਕਰ ਰਹੇ ਨੇ, ਉਹੀ ਬੋਲੇ ਨੇ, ਉਹੀ ਬੋਲਦੇ ਨੇ। ਤੁਹਾਨੂੰ ਤਾਂ ਯਾਰ ਫਿਰ ਐਵੇਂ ਪੱਤਰਕਾਰੀ ਦਾ ਤਾਜ ਅਸੀਂ ਮਤਲਬ ਲੋਕਾਂ ਨੇ ਦੇ ਰੱਖਿਆ ਵਾ। ਸੋ ਇਹ ਇਹ ਸਵਾਲ, ਕਿਉਂਕਿ ਅਸੀਂ ਵੀ ਤੁਹਾਡੇ ਵੱਲ ਵੇਖ ਵੇਖ ਕੇ ਗੱਲਾਂ ਬੋਲਣੀਆਂ ਸਿੱਖੀਆਂ ਜਾਂ ਕਹਿ ਲਓ ਤੁਹਾਡੇ 'ਤੇ ਮਾਣ ਕਰਦੇ, ਨਹੀਂ ਯਾਰ ਪੰਜਾਬ ਦਾ ਵਧੀਆ ਪੱਤਰਕਾਰ, ਵਧੀਆ ਬੁਲਾਰਾ, ਕੋਈ ਵਧੀਆ ਚੈਨਲ ਚਲਾ ਰਿਹਾ। ਪਰ ਅੱਜ ਜੋ ਹਾਲਾਤ ਪੈਦਾ ਹੋਏ ਨੇ, ਅੱਜ ਜੋ ਤੁਸੀਂ ਇਸ ਗੱਲ 'ਤੇ ਚੁੱਪ ਹੋ, ਅਤੇ ਇਹਦਾ ਮਤਲਬ ਇਹ ਹੈ ਵੀ ਤੁਸੀਂ ਜਾਂ ਤਾਂ ਤੁਸੀਂ ਵਿਕ ਗਏ ਹੋ ਅਤੇ ਜਾਂ ਫਿਰ ਤੁਹਾਨੂੰ ਸਰਕਾਰ ਦੀ ਜੁੱਤੀ ਦਾ ਡਰ ਹੈ।
ਤੇ ਫਿਰ ਡਰ ਲੈ ਕੇ ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਭਾਵਨਾਵਾਂ ਜਿਹੜੀਆਂ ਦਿਲ ਵਿੱਚ ਰੱਖੀਆਂ ਸੀ, ਉਹ ਜਿਹੜੀਆਂ ਕਿੱਥੇ ਮਾਰ ਦਿੱਤੀਆਂ? ਜਾਂ ਫਿਰ ਕਿੱਦਾਂ ਤੁਸੀਂ ਉਹਨਾਂ ਨੂੰ ਕਹੋਗੇ ਵੀ ਅਸੀਂ ਲੋਕਾਂ ਦੇ ਸਾਹਮਣੇ ਕੱਲ੍ਹ ਨੂੰ ਕਿੱਦਾਂ ਜਾਓਗੇ? ਇਕੱਲੇ ਪੱਤਰਕਾਰਾਂ ਨੂੰ ਨਹੀਂ, ਇਹ ਜਿਹੜੇ ਇਹ ਪੰਜਾਬ ਦੀ ਜਨਤਾ ਨੂੰ ਵੀ ਅਤੇ ਜਿਹੜੇ ਆਮ ਲੋਕ ਜਿਹੜੇ ਇਸ ਪਾਰਟੀ ਨਾਲ ਬਹੁਤ ਵੱਡੀਆਂ ਉਮੀਦਾਂ ਲੈ ਕੇ ਜੁੜੇ ਸੀ, ਕਿ ਜਿਨ੍ਹਾਂ ਨੂੰ ਲੱਗਦਾ ਸੀ ਵੀ ਨਹੀਂ, ਸਾਨੂੰ ਵੀ ਲੱਗਦਾ ਸੀ ਵੀ ਨਹੀਂ ਇੱਕ ਬਦਲਾਅ ਆਊਗਾ, ਪੰ ਬੜੇ ਵੱਡੇ ਵੱਡੇ ਸੁਪਨੇ ਦੇਖੇ ਸੀ ਵੀ ਪੰਜਾਬ ਵਿੱਚ ਆਹ ਹੋਊਗਾ, ਪੰਜਾਬ ਵਿੱਚ ਇੱਦਾਂ ਹੋ ਜੂਗੀ, ਪੰਜਾਬ ਵਿੱਚ, ਪਰ ਕੀ ਨਿਕਲਿਆ? ਫਿਰ ਉਹੀ ਜਿਹੜੀ ਬਿੱਲੀ ਥੈਲਿਓਂ ਬਾਹਰ ਆਈ, ਉਹ ਤਾਂ ਹੁਣ ਲੋਕਾਂ ਦੇ ਭਾਂਡੇ ਜੂਠੇ ਕਰਨ ਲੱਗ ਪਈ। ਜੂਠੇ ਤਾਂ ਕੀ, ਮੈਨੂੰ ਲੱਗਦਾ ਜਿਹੜੇ ਵਿਚਾਰੇ ਕੱਚੇ ਸੀਗੇ ਉਹ ਤਾਂ ਟੁੱਟ ਹੀ ਗਏ। ਜਿੱਦਾਂ ਆਪਾਂ ਚਾਟੀਆਂ ਮਧਾਣੀ, ਜਿਹੜੀਆਂ ਚਾਟੀਆਂ 'ਚ ਲੱਸੀ ਦੁੱਧ ਰੱਖਦੇ ਸੀ ਲੋਕ, ਉਹ ਤਾਂ ਉਹ ਤਾਂ ਬਿੱਲੀ ਤੋੜ ਹੀ ਗਈ ਹੁਣ ਤਾਂ। ਸੋ ਇਸ ਲਈ ਇਹ ਸਾਰਿਆਂ ਨੂੰ ਖੁੱਲ੍ਹ ਕੇ ਇਸ ਵਿਸ਼ੇ 'ਤੇ ਗੱਲ ਕਰਨ ਦੀ ਲੋੜ ਆ। ਇਹ ਸਾਡੇ ਮੂੰਹ 'ਤੇ ਚਪੇੜ ਆ। ਇਹ ਚਪੇੜਾਂ ਅਸੀਂ ਸਾਡੇ ਕਿਸੇ ਪੰਜਾਬੀ ਨੇ ਮਾਰੀਆਂ ਹੁੰਦੀਆਂ ਤਾਂ ਹੋ ਸਕਦਾ ਚੁੱਪ ਕਰਕੇ ਸੀ ਸੂ ਕਰਕੇ ਅਸੀਂ ਬੈਠ ਜਾਂਦੇ, ਪਰ ਕੋਈ ਬਾਹਰੋਂ ਆਣ ਕੇ ਪੰਜਾਬ ਦੇ ਬਾਰੇ ਪੰਜਾਬ ਦੇ ਲੋਕਾਂ ਨੂੰ ਇਹ ਗੱਲਾਂ ਕਵੇ, ਇਹ ਚਿਤਾਰੇ ਕਿ ਸਾਨੂੰ ਜੋ ਵੀ ਕਰਨਾ ਪਿਆ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਲਈ, ਸੱਤਾ 'ਚ ਰਹਿਣ ਲਈ, ਅਸੀਂ ਚਾਹੇ ਉਹਨਾਂ ਨੂੰ ਝੂਠ ਬੋਲੀਏ, ਚਾਹੇ ਛਿੱਤਰ ਮਾਰੀਏ, ਚਾਹੇ ਉਹਨਾਂ ਨੂੰ ਡਾਂਗਾਂ ਨਾਲ, ਚਾਹੇ ਕਿਸੇ ਤਰ੍ਹਾਂ ਵੀ, ਅਸੀਂ ਵੋਟ ਲੈਣੀ, ਅਸੀਂ ਸੱਤਾ 'ਚ ਰਹਿਣਾ, ਸਾਡਾ ਮੇਨ ਮਕਸਦ ਇਹ ਆ। ਸੋ ਇਹੋ ਜਿਹੇ ਲੋਕਾਂ ਨੂੰ ਪੰਜਾਬ ਵਿੱਚ ਮੈਨੂੰ ਲੱਗਦਾ ਵੀ ਰਹਿਣ ਨਹੀਂ ਦੇਣਾ ਚਾਹੀਦਾ। ਪੰਜਾਬ ਦੇ ਲੋਕਾਂ ਨੂੰ ਵੱਡੇ ਹਮਲੇ ਬੋਲਣੇ ਚਾਹੀਦੇ ਸੀ ਜਿਸ ਦਿਨ ਦੀ ਇਹ ਗੱਲ ਨਿਕਲੀ ਹੈ। ਪੰਜਾਬ ਦੇ ਲੋਕਾਂ ਨੂੰ ਖੁੱਲ੍ਹ ਕੇ ਇਸ ਵਿਸ਼ੇ 'ਤੇ ਬੋਲਣਾ ਚਾਹੀਦਾ ਸੀ, ਪਰ ਲੋਕ ਬੋਲੇ ਨਹੀਂ ਆ, ਬਹੁਤ ਘੱਟ ਲੋਕ ਬੋਲੇ ਆ। ਸੋ ਹੋ ਸਕਦਾ ਇਹ ਵੀ ਜਿਸ ਤਰ੍ਹਾਂ ਕਹਿੰਦੇ ਵੀ ਸਰਕਾਰ ਜਿਹੜੀ ਹੈ ਨਾ, ਉਹ ਇਸ ਤਰ੍ਹਾਂ ਲੱਗਦਾ ਲੋਕਾਂ ਨੂੰ ਵੀ ਜਿਹੜਾ ਸਾਹ ਲੈਣਾ ਵੀ ਹੈ ਨਾ, ਉਹ ਸਾਨੂੰ ਸਰਕਾਰ ਦੇ ਰਹੀ ਆ, ਵੀ ਜੇ ਅਸੀਂ ਬੋਲੇ ਤਾਂ ਸਾਡਾ ਸਾਹ ਲੈਣਾ ਬੰਦ ਹੋ ਜੂ। ਇਸ ਤਰ੍ਹਾਂ ਸਾਹ ਨਹੀਂ ਬੰਦ ਹੋਣ ਲੱਗੇ। ਜੇ ਅਸੀਂ ਨਾ ਬੋਲੇ, ਹੋ ਸਕਦਾ ਫੇਰ ਜ਼ਰੂਰ ਹੋ ਜਾਣਗੇ। ਫੇਰ ਇੱਕ ਨਾ ਇੱਕ ਦਿਨ ਜੇ ਸਾਡੇ ਨਹੀਂ ਅੱਜ ਤੇ ਆਉਣ ਵਾਲੀ ਪੀੜ੍ਹੀ ਦੇ ਬੰਦ ਹੋ ਜਾਣਗੇ, ਜੇ ਇਸ ਤਰ੍ਹਾਂ ਦੇ ਲੋਕ ਸਾਡੇ ਪੰਜਾਬ ਵਿੱਚ ਆ ਕੇ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਹੈ ਉਹਨੂੰ ਖਰਾਬ ਕਰਨ ਦੀਆਂ ਗੱਲਾਂ ਜੇ ਕਰਨਗੇ, ਉਹ ਵੀ ਇਸ ਤਰ੍ਹਾਂ ਖੁੱਲ੍ਹ ਕੇ। ਮੈਨੂੰ ਲੱਗਦਾ ਵੀ ਇਸ ਤਰ੍ਹਾਂ ਖੁੱਲ੍ਹ ਕੇ ਇਹ ਜਿਹੜੀਆਂ ਗੱਲਾਂ ਕਹਿਣੀਆਂ ਇਹ ਸੌਖੀਆਂ ਨਹੀਂ। ਆਮ ਬੰਦਾ ਕੋਈ ਕਹਿ ਕਿਸੇ ਨੇ ਕਿਹਾ ਹੁੰਦਾ ਤੇ ਹੁਣ ਨੂੰ ਫੜ ਕੇ ਅੰਦਰ ਦਿੱਤਾ ਹੋਣਾ ਸੀ। ਅਤੇ ਮੈਨੂੰ ਤਾਂ ਇਸ ਗੱਲ ਦਾ ਦੁੱਖ ਆ, ਰੋਸ ਆ, ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਸਾਹਮਣੇ ਬੈਠੇ ਖਿੜਖੜਾ ਕੇ ਹੱਸ ਰਹੇ ਨੇ ਇਹਨਾਂ ਗੱਲਾਂ ਨੂੰ ਸੁਣ ਕੇ। ਤੇ ਫਿਰ ਕਿੱਥੇ ਕਿੱਥੇ ਖੜ੍ਹੇ ਹਾਂ ਅਸੀਂ? ਜਨਤਾ ਦਾ ਮਤਲਬ ਜਿਨ੍ਹਾਂ ਨੇ ਤੁਹਾਨੂੰ ਚੁਣਿਆ ਉਹਨਾਂ ਦਾ ਕੀ, ਉਹਨਾਂ ਨੂੰ ਕੀ ਤੁਸੀਂ ਮਤਲਬ ਕਹਿ ਰਹੇ ਆ ਵੀ ਠੀਕ ਆ ਜੋ ਉਹ ਕਹਿ ਰਹੇ ਆ ਅਤੇ ਅਸੀਂ ਵੀ ਉਹਨਾਂ ਦੇ ਨਾਲ ਆ, ਅਤੇ ਮੂਰਖ ਬਣਾਉਣ ਲਈ, ਲੋਕਾਂ ਦੇ ਜੁੱਤੀਆਂ ਮਾਰਨ ਲਈ। ਸੋ ਲੋਕ ਸੁੱਤੇ ਪਏ ਆ, ਲੋਕਾਂ ਨੂੰ ਜਾਗਣ ਦੀ ਲੋੜ ਆ। ਮੈਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਜਾਂ ਮੈਂ ਸਰਕਾਰ ਦੇ ਖਿਲਾਫ ਨਹੀਂ, ਪਰ ਇਹ ਗੱਲਾਂ ਜਿਹੜੀਆਂ ਹੋ ਰਹੀਆਂ, ਕੀ ਇਹ ਠੀਕ ਹੈ? ਮੈਂ ਸ਼ੁਰੂ ਵਿੱਚ ਤੁਹਾਨੂੰ ਕਿਹਾ ਕਿ ਮੇਰੇ ਕੁਝ ਸਵਾਲ ਨੇ, ਜਿਹੜੇ ਇਹ ਮੇਰੇ ਸਵਾਲ ਆ, ਤੁਹਾਨੂੰ ਕੀ ਗੱਲ ਇਹ ਠੀਕ ਲੱਗਦੇ? ਫਿਰ ਜੇ ਲੈਂਡ ਪੂਲਿੰਗ ਦੀ ਗੱਲ ਸੀ, ਇੰਨਾ ਰੌਲਾ ਪਾਇਆ, ਇੰਨਾ ਕੁਛ ਕੀਤਾ, ਕੀ ਗੱਲ ਅਸੀਂ ਮੂਰਖ ਅਫਸਰ ਜਾਂ ਮੂਰਖ ਜਿਹੜੇ ਸਲਾਹਕਾਰ ਲੈ ਕੇ ਬੈਠੇ ਹਾਂ ਸਰਕਾਰ ਵਿੱਚ, ਇੰਨਾ ਵੀ ਸਾਨੂੰ ਨਹੀਂ ਪਤਾ? ਇੰਨੀ ਅਸੀਂ ਐਡਵਰਟਾਈਜ਼ਮੈਂਟ ਕੀਤੀ, ਇੰਨੇ ਇੰਨੇ ਮੰਤਰੀਆਂ ਨੇ ਐਡੇ ਐਡੇ ਬਿਆਨ ਦਿੱਤੇ, ਇੰਨੀ ਅਸੀਂ ਇਹਦੇ ਇੱਥੇ ਪੈਸਾ ਖਰਚਿਆ, ਫਿਰ ਅੱਜ ਵਾਪਸ ਲੈ ਕੇ ਅਸੀਂ ਕਹਿੰਦੇ ਨਹੀਂ ਜੀ ਅਸੀਂ ਜਨਤਾ ਦੇ ਹਿੱਤ ਦਾ ਫੈਸਲਾ ਨਹੀਂ। ਜਨਤਾ ਦੇ ਹਿੱਤ ਦਾ ਫੈਸਲਾ ਹੁੰਦਾ ਫਿਰ ਤੁਸੀਂ ਪਹਿਲਾਂ ਇੰਨੇ ਪੈਸੇ ਖਰਚ ਕੇ ਇੰਨਾ ਕੁਛ ਕਰਕੇ ਤੁਸੀਂ ਇਹ ਪਾਲਿਸੀ ਵਾਪਸ ਨਹੀਂ ਲੈਣੀ ਸੀ। ਤੁਹਾਡੀਆਂ ਨੀਤੀਆਂ ਹੀ ਜਿਹੜੀਆਂ ਤੁਹਾਨੂੰ ਤੁਹਾਡੇ ਮਤਲਬ ਖਿਲਾਫ ਕਰ ਰਹੀਆਂ ਨੇ, ਸਾਨੂੰ ਲੋਕਾਂ ਨੂੰ ਬੋਲਣ ਲਈ ਮਜਬੂਰ ਕਰ ਰਹੀਆਂ ਨੇ ਕਿ ਅਸੀਂ ਤੁਹਾਡੇ ਖਿਲਾਫ ਬੋਲੀਏ। ਨਹੀਂ ਤਾਂ ਅਗਰ ਚੰਗੇ ਕੰਮ ਹੁੰਦੇ ਤਾਂ ਅਸੀਂ ਤਾਂ ਚੰਗੇ ਦੇ ਨਾਲ ਆ। ਸਾਡੇ ਲਈ ਤਾਂ ਉਹ ਸਰਕਾਰ ਚੰਗੀ ਹੈ, ਕੋਈ ਵੀ ਪਾਰਟੀ ਹੋਵੇ, ਜਿਹੜੀ ਪੰਜਾਬ ਦੇ ਹਿੱਤ ਦਾ, ਜਿਹੜੀ ਦੇਸ਼ ਦੇ ਹਿੱਤ ਦਾ ਕੰਮ ਕਰਦੀ ਹੈ। ਸੋ ਅਸੀਂ ਲੋਕ ਅੱਜ ਤੁਹਾਡੇ ਵਰਗੇ ਲੀਡਰਾਂ ਨੇ ਮੂਰਖ ਬਣਾ ਤੇ। ਮਤਲਬ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਮਾਨ ਸਾਹਿਬ ਤੁਹਾਡੇ ਕੋਲ ਚੁਟਕਲੇ ਹੀ ਸੁਣਦੇ ਆ ਰਹੇ ਹਾਂ, ਅਤੇ ਜਾਂ ਅਸੀਂ ਜ ਪਹਿਲੀਆਂ ਸਰਕਾਰਾਂ ਨੇ ਕੀ ਕੀਤਾ ਜਾਂ ਕੀ ਨਹੀਂ ਕੀਤਾ, ਉਹਨੂੰ ਫੜ ਕੇ ਅੰਦਰ ਦੇ ਦਿੱਤਾ, ਉਹਨੂੰ ਗਾਲਾਂ ਕੱਢਤੀਆਂ, ਉਹਨੂੰ ਐਂ ਕਰ ਲਿਆ, ਇਹੀ ਕੁਛ ਹੋ ਰਿਹਾ ਪੰਜਾਬ ਵਿੱਚ। ਹੋਰ ਨਵਾਂ ਬਦਲਾਵ ਅਸੀਂ ਜੇ ਕਹੀਏ ਤਾਂ ਮੈਨੂੰ ਲੱਗਦਾ ਵੀ ਅਸੀਂ ਕੋਈ ਖਾਸ ਨਹੀਂ ਦੇਖਿਆ। ਉਵੇਂ ਹੀ ਸਕੂਲ ਚੱਲਦੇ ਪਏ ਨੇ ਜਿੱਦਾਂ ਪਹਿਲਾਂ ਚੱਲਦੇ ਸੀ, ਸਾਡਾ ਨਿੱਤ ਦਾ ਆਉਣਾ ਜਾਣਾ ਹੈ, ਉਵੇਂ ਹੀ ਹੋਸਪਿਟਲਾਂ 'ਚ ਉਹ ਹੋ ਰਿਹਾ ਜੋ ਹੋ ਰਿਹਾ, ਉਵੇਂ ਹੀ ਨਸ਼ੇ ਦੇ ਹਾਲਾਤ ਨੇ, ਰੋਜ਼ ਕੋਈ ਨਾ ਕੋਈ ਨਸ਼ੇ ਨਾਲ ਮਰ ਰਿਹਾ, ਕਿਸੇ ਕੋਈ ਟੀਕਾ ਲਾ ਕੇ ਤੁਰਿਆ ਫਿਰਦਾ, ਕਿਤੇ ਸਰਿੰਜ ਕਿਸੇ ਦੇ ਬਾਂਹ ਵਿੱਚ ਫਸੀ ਪਈ ਹੈ, ਮਰਿਆ ਪਿਆ। ਅਤੇ ਕੀ ਅਸੀਂ ਇਹਨੂੰ ਬਦਲਾਵ ਕਹੀਏ ਫਿਰ? ਤੁਸੀਂ ਦੱਸੋ। ਇਸ ਇਹ ਸਵਾਲਾਂ ਨੂੰ ਤੁਸੀਂ ਆਪਣੀ ਵਿਰੋਧਤਾ ਨਾ ਸਮਝੋ, ਕੋਸ਼ਿਸ਼ ਕਰਿਓ, ਇਹ ਮੇਰੀ ਬੇਨਤੀ ਹੈ ਵੀ ਇਹਨਾਂ ਸਵਾਲਾਂ ਦੇ ਜਵਾਬ ਲੱਭ ਕੇ ਜਵਾਬ ਦੇਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਦੇਸ਼ ਦੇ ਹਾਲਾਤ ਕੁਛ ਠੀਕ ਨਹੀਂ, ਪੰਜਾਬ ਦੇ ਹੀ ਨਹੀਂ ਪੂਰੇ ਦੇਸ਼ ਦੇ ਨਹੀਂ। ਜਿਸ ਤਰ੍ਹਾਂ ਰਾਹੁਲ ਗਾਂਧੀ ਨੇ ਵੋਟ ਚੋਰੀ ਦਾ ਮਾਮਲਾ ਸਾਹਮਣੇ ਲੈ ਕੇ ਆਂਦਾ, ਔਰ ਉਹ ਸਾਡੇ ਲੋਕਾਂ ਵਾਸਤੇ, ਉਹ ਪੂਰੇ ਕਿਤੇ ਦਿੱਲੀ ਵਾਸਤੇ ਜਾਂ ਕਰਨਾਟਕ ਵਾਸਤੇ ਨਹੀਂ, ਜੇ ਕਰਨਾਟਕ ਚੋਂ ਕੱਢ ਕੇ ਲੈ ਕੇ ਆਂਦਾ ਤਾਂ ਉਹ ਸਾਨੂੰ ਪੂਰੇ ਦੇਸ਼ ਨੂੰ ਸੋਚਣ ਦੀ ਲੋੜ ਆ ਕਿ ਕੀ ਸਾਡੀ ਵੋਟ ਦੀ ਅਹਿਮੀਅਤ ਰਹਿ ਗਈ।
ਅਗਰ ਇਹ ਵਾਕਿਆ ਹੀ ਮਾਮਲਾ ਇੰਨਾ ਸੱਚ ਸੱਚ ਹੈ, ਇਹਦੇ ਵਿੱਚ ਸੱਚਾਈ ਹੈ, ਇੰਨੀ ਗੰਭੀਰਤਾ ਨਾਲ ਉਹਨੇ ਪੋਣ ਛਾਣ ਕਰਕੇ ਲੋਕਾਂ ਦੇ ਸਾਹਮਣੇ, ਉਹ ਐਵੇਂ ਤਾਂ ਨਹੀਂ ਲੈ ਆਊਗਾ ਆਪਣੇ ਕੋਲੋਂ ਬਣਾ ਕੇ ਫਾਈਲਾਂ ਜਾਂ ਵੋਟਰ ਲਿਸਟਾਂ ਆਪਣੇ ਕੋਲੋਂ ਬਣਾ ਕੇ ਤਾਂ ਕੋਈ ਚੱਕ ਨਹੀਂ ਲਿਆਊਗਾ। ਸਰਕਾਰ 'ਚ ਤਾਂ ਹੈ ਨਹੀਂ, ਜੇ ਇਹੋ ਜਿਹਾ ਕੰਮ ਕਰੂਗਾ ਤਾਂ ਉਹਨੂੰ ਤਾਂ ਮਤਲਬ ਛੱਡੂਗੀ ਨਹੀਂ ਸਰਕਾਰ। ਸੋ ਬਹੁਤ ਸੋਚ ਸਮਝ ਕੇ ਜੇ ਕੋਈ ਦਮ ਹੈ ਸੀ ਤਾਂ ਤਾਂ ਹੀ ਉਹਨੇ ਇਹ ਤੱਥ ਜਿਹੜੇ ਪੇਸ਼ ਕੀਤੇ ਨੇ। ਅਤੇ ਫਿਰ ਜੇ ਅਗਰ ਇਹ ਪੇਸ਼ ਹੋਏ ਨੇ ਤਾਂ ਫਿਰ ਸਾਡੀ ਵੋਟ ਦੀ ਅਹਿਮੀਅਤ ਕੀ, ਕਿੱਥੇ ਖੜ੍ਹੀ ਹੈ? ਮੈਂ ਤਾਂ ਹੋਰ ਬਹੁਤ ਸਾਰੇ ਚੈਨਲ, ਨੈਸ਼ਨਲ ਮੀਡੀਆ ਨੂੰ ਤਾਂ ਛੱਡੋ, ਸਾਡੇ ਪੰਜਾਬ ਵਾਲਿਆਂ ਨੇ ਵੀ ਨਹੀਂ ਕੁਛ ਬੋਲਿਆ। ਇਹ ਵੀ ਲੱਗਦਾ ਬੀਜੇਪੀ, ਉਹ ਫਿਰ ਗੱਲ ਉੱਥੇ ਹੀ ਆ ਗਈ ਵੀ ਸਰਕਾਰ ਦੇ ਡੰਡੇ ਦਾ ਡਰ। ਇਹਨਾਂ ਨੇ ਵੀ ਨਹੀਂ ਕੁਛ ਖਾਸ ਬੋਲਿਆ ਵੀ ਨਹੀਂ ਬਈ ਇਹ ਮੁੱਦੇ ਨੂੰ ਛੋਟਾ ਮੁੱਦਾ ਨਹੀਂ ਆ, ਵੋਟ ਤਾਂ ਤੁਸੀਂ ਵੀ ਪਾਉਂਦੇ ਹੋ, ਜ਼ਿੰਮੇਵਾਰੀ ਤੁਹਾਡੀ ਬਣਦੀ ਖਾਸ ਕਰਕੇ ਇਹੋ ਜਿਹੀਆਂ ਗੱਲਾਂ ਲੋਕਾਂ ਤੱਕ ਪਹੁੰਚਾਉਣ ਦੀ ਕਿ ਅਗਰ ਅਗਰ ਇਹ ਸੱਚਾਈ ਹੈ ਤਾਂ ਫਿਰ ਸਾਡੀ ਵੋਟ ਦੀ ਅਹਿਮੀਅਤ ਕੀ? ਫਿਰ ਅਸੀਂ ਉਸ ਦਿਨ ਇੰਨਾ ਤਾਮਝਾਮ ਕਰਦੇ ਹਾਂ, ਵੋਟਾਂ ਪਵਾਉਂਦੇ, ਇੰਨਾ ਖਰਚਾ ਹੁੰਦਾ, ਫਿਰ ਉਹਦੀ ਲੋੜ ਕੀ? ਜੇ ਇਸੇ ਤਰ੍ਹਾਂ ਪ੍ਰਧਾਨ ਮੰਤਰੀ ਜਾਂ ਸਰਕਾਰਾਂ ਚੁਣੀਆਂ ਜਾਣੀਆਂ ਨੇ ਤਾਂ ਫਿਰ ਮੈਨੂੰ ਲੱਗਦਾ ਵੀ ਉਹ ਇੰਨਾ ਕੁਛ ਵੋਟਾਂ 'ਤੇ ਖਰਚਾ ਕਰਨ ਦੀ ਜਾਂ ਲੋਕਾਂ ਨੂੰ ਆਪਸ ਵਿੱਚ ਇੰਨਾ ਉਹਨਾਂ ਦਿਨਾਂ 'ਚ ਲੜਾਈ ਫਸਾਦ ਕਰਵਾਉਣ ਦੀ ਲੋੜ ਨਹੀਂ ਹੈਗੀ। ਸੋ ਇਹਨਾਂ ਗੱਲਾਂ ਦੇ ਜਵਾਬ ਮੈਂ ਆਪਣੇ ਦਰਸ਼ਕਾਂ ਤੋਂ, ਜਨਤਾ ਤੋਂ ਅਤੇ ਖਾਸ ਕਰਕੇ ਮੀਡੀਆ ਤੋਂ ਜ਼ਰੂਰ ਚਾਹੁੰਦਾ। ਜੇ ਹੋ ਸਕੇ ਤਾਂ ਇਹਨਾਂ ਗੱਲਾਂ ਦੇ ਜਵਾਬ ਲੱਭ ਕੇ ਜ਼ਰੂਰ ਦਿਓ। ਤੁਹਾਡਾ ਆਪਣਾ ਜੱਸੀ ਨਿਹਲੂਵਾਲ। ਸਤਿ ਸ੍ਰੀ ਅਕਾਲ, ਨਮਸਤੇ, ਸਲਾਮ, ਆਦਾਬ।